ਪ੍ਰਸ਼ਾਸਨ ਨੂੰ ਨਹੀਂ ਸਰਕਾਰ ਨੂੰ ਚਾਹੀਦਾ ਉਹ ਆਪਦੀ ਜਗ੍ਹਾ ਤੇ ਧਰਨਾ ਖਾ ਕੇ ਰੋਕ ਰਹੇ।
ਇਹ ਲਾਈਨ ਵਨ ਦੇਖੋ ਤੁਸੀਂ, ਇੱਥੋਂ ਸੁਨਾਮ ਤੋਂ ਗੱਡੀਆਂ ਐਂਟਰ ਹੁੰਦੀਆਂ ਨੇ। ਐਂਟਰ ਹੋਣ ਤੋਂ ਬਾਅਦ ਦੇ ਵਿੱਚ ਇਹ ਤੁਸੀਂ ਦੇਖੋ, ਸਿੰਗਲ ਰੋਡ ਹੈ, ਕੋਈ ਬਹੁਤਾ ਜ਼ਿਆਦਾ ਚੌੜਾ ਰੋਡ ਨਹੀਂ। ਤੁਸੀਂ ਦੇਖ ਰਹੇ ਹੋ ਪਿੱਛੋਂ ਤੁਹਾਨੂੰ ਮੈਂ ਅੱਗੇ ਲਿਜਾ ਕੇ ਦਿਖਾ ਰਿਹਾ ਹੈਗਾ, ਕੋਈ ਜ਼ਿਆਦਾ ਚੌੜਾ ਰੋਡ ਨਹੀਂ ਹੈਗਾ ਜੇ ਦੇਖਿਆ ਜਾਵੇ, ਠੀਕ ਹੈ। ਆਹ ਹੁਣ ਮਾਈਆਂ ਆ ਰਹੀਆਂ ਨੇ, ਮਾਤਾਵਾਂ ਆ ਰਹੀਆਂ ਨੇ, ਠੀਕ ਹੈ। ਠੰਡ ਦੇ ਵਿੱਚ ਛੱਡ ਕੇ ਆਉਣਾ ਆਪਦੇ ਬੱਚਿਆਂ ਨੂੰ, ਆਪਦਾ ਪਰਿਵਾਰ, ਘਰ ਬਾਰ ਛੱਡਣਾ ਠੰਡ ਦੇ ਵਿੱਚ ਕਿਤੇ ਨਾ ਕਿਤੇ ਸੌਖੀ ਗੱਲ ਨਹੀਂ ਹੈ ਨਾ। ਤਾਂ ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਮਾਤਾਵਾਂ ਜਾ ਰਹੀਆਂ ਨੇ ਆਪਣੇ ਆਪਣੇ ਘਰ ਛੱਡ ਕੇ, ਠੰਡ ਦੇ ਵਿੱਚ ਬੈਠੀਆਂ ਵਿਚਾਰੀਆਂ। ਇਹਨਾਂ ਦਾ ਸਾਥ ਦੇਣਾ ਚਾਹੀਦਾ ਤੁਹਾਨੂੰ, ਹੈ ਨਾ। ਦੇਖੋ, ਕੋਈ ਵੀ ਬਿਨਾਂ ਗੱਲ ਤੋਂ ਸੜਕਾਂ 'ਤੇ ਨਹੀਂ ਉਤਰਦਾ। ਜੇ ਕੋਈ ਦਿੱਕਤ ਹੈ, ਕੋਈ ਤਕਲੀਫ ਹੈ, ਇਸ ਕਰਕੇ ਉਹ ਸੜਕਾਂ 'ਤੇ ਉਤਰ ਰਹੇ ਨੇ। ਧਰਨਾ ਲਗਾਇਆ, ਕੋਈ ਰੋਡ ਜਾਮ ਨਹੀਂ ਕੀਤਾ ਦੇਖੋ ਕਿਸਾਨ ਯੂਨੀਅਨ ਵੱਲੋਂ, ਠੀਕ ਹੈ। ਤੁਸੀਂ ਦੇਖ ਰਹੇ ਹੋ ਇਹਨਾਂ ਦੀ ਕੋਈ ਇੱਥੇ ਤੁਸੀਂ ਦੇਖ ਰਹੇ ਹੋ ਬਿਲਡਿੰਗ ਬਣੀ ਹੋਈ ਹੈ, ਇਸ ਬਿਲਡਿੰਗ ਦੇ ਵਿੱਚ ਆ ਕੇ ਗੱਡੀਆਂ ਟਕਰਾ ਜਾਂਦੇ ਨੇ। ਦੇਖੋ ਤੁਸੀਂ, ਗੱਡੀਆਂ ਟਕਰਾ ਜਾਂਦੇ ਨੇ, ਕਾਰਾਂ ਟਕਰਾ ਜਾਂਦੇ ਨੇ, ਮੋਟਰਸਾਈਕਲ ਟਕਰਾ ਜਾਂਦੇ ਨੇਗੇ, ਲੁੱਟਾਂ ਹੋ ਜਾਂਦੀਆਂ ਨੇ, ਲੁੱਟਾਂ ਖੋਹਾਂ ਕਰ ਰਹੇ ਨੇ, ਕਿਸੇ ਦੇ ਕਾਂਟੇ ਲਾ ਉਤਾਰ ਲਏ, ਕੋਈ ਇੱਥੇ ਇਹਨਾਂ ਨੇ ਜਾਣੀ ਕਿ ਗਲਤ ਕੰਮ ਕਰਨ ਦੇ ਲਈ ਅੱਡੇ ਬਣਾ ਲਏ ਨੇ। ਇਹ ਬਹੁਤ ਖਤਰਨਾਕ ਸਥਿਤੀ ਹੈ। ਤੁਸੀਂ ਦੇਖ ਸਕਦੇ ਹੋ ਉੱਥੋਂ ਜਦੋਂ ਰਾਤ ਨੂੰ ਗੱਡੀ ਆਏਗੀ, ਕੋਈ ਵੀ ਇਹਨਾਂ ਦੀ ਕਿਸੇ ਪੱਖੋਂ ਵੀ ਕੋਈ ਸੇਫਟੀ ਹੈ ਨਹੀਂ ਗੀ, ਹੈ ਨਾ। ਤੁਸੀਂ ਦੇਖ ਰਹੇ ਹੋ, ਮੈਂ ਤੁਹਾਨੂੰ ਦਿਖਾ ਰਿਹਾ ਜਾ ਕੇ ਅੱਗੇ। ਤੁਸੀਂ ਨਾਲ ਜੁੜੇ ਰਹੋ, ਲਾਈਵ ਨੂੰ ਦੇਖਦੇ, ਸੌਰੀ ਵੀਡੀਓ ਨੂੰ ਦੇਖਦੇ ਰਹੋ, ਕਿਉਂਕਿ ਲਾਈਵ ਇੱਥੇ ਬੰਦ ਕਰ ਚੁੱਕੇ ਨੇ, ਲਾਈਵ ਚੱਲ ਨਹੀਂ ਰਿਹਾ। ਸਰਕਾਰ ਵੱਲੋਂ ਇਹ ਨਵੀਂ ਨੀਤੀ ਅਪਣਾਈਆਂ ਜਾਂਦੀਆਂ ਨੇਗੀਆਂ। ਦੇਖੋ ਜੀ, ਇਹ ਸੜਕ ਹੈਗੀ ਹੈ, ਟੋਟਲ ਸੜਕ ਦਾ ਚੌੜਾ ਹਿੱਸਾ ਹੈਗਾ, ਅਤੇ ਜਿਹੜਾ ਹੈਗਾ ਸੜਕ ਦਾ ਚੌੜਾ ਹਿੱਸਾ ਹੈਗਾ, ਇਸ ਸੜਕ ਦਾ ਜੋ ਇਹ ਇੰਨੀ ਕੁ ਚੌੜਾਈ ਹੈਗੀ ਹੈ, ਇੱਥੋਂ ਗੱਡੀਆਂ ਆਉਂਦੀਆਂ ਨੇ ਰਾਤਾਂ ਨੂੰ, ਇੱਥੋਂ ਆ ਕੇ ਸਿੱਧਾ ਇੱਥੇ ਟਕਰਾ ਜਾਂਦੀਆਂ। ਤੁਸੀਂ ਦੇਖ ਰਹੇ ਹੋ ਜਿਵੇਂ ਇਹ ਇਸ ਜਗ੍ਹਾ 'ਤੇ ਆ ਕੇ ਟਕਰਾ ਜਾਂਦੇ ਨੇਗੀਆਂ, ਠੀਕ ਹੈ ਜੀ। ਇਹ ਇਸ ਜਗ੍ਹਾ 'ਤੇ ਆ ਕੇ ਟਕਰਾ ਜਾਂਦੇ ਨੇਗੀਆਂ। ਉਸ ਤੋਂ ਬਾਅਦ ਦੇ ਵਿੱਚ ਇੱਥੋਂ ਜਾਣ ਦੇ ਲਈ ਇੱਥੋਂ ਜਾਣ ਦੇ ਲਈ ਇਹਨਾਂ ਨੂੰ ਇਸ ਜਗ੍ਹਾ 'ਤੇ ਤੁਸੀਂ ਜਾਓਗੇ, ਦੇਖੋਗੇ ਇਸ ਜਗ੍ਹਾ ਦੇ ਵਿੱਚ ਜਾ ਕੇ, ਠੀਕ ਹੈ ਜੀ, ਗੱਡੀਆਂ ਜਾਂਦੀਆਂ ਹੈਗੀਆਂ ਨੇਗੀਆਂ। ਇੱਥੋਂ ਜਾ ਕੇ ਗੱਡੀਆਂ ਕਾਫੀ ਸਲੋਅ ਹੋ ਜਾਂਦੀਆਂ ਨੇ। ਸਲੋਅ ਹੋਣ ਦਾ ਕਾਰਨ ਤੁਹਾਨੂੰ ਪਤਾ ਲੱਗ ਹੀ ਰਿਹਾ, ਸੜਕ ਦਾ ਬਹੁਤ ਮਾੜਾ ਹਾਲ, ਵੱਡੇ ਖੱਡੇ, ਠੀਕ ਹੈ। ਤੁਸੀਂ ਦੇਖ ਰਹੇ ਹੋ ਇੱਥੋਂ ਗੱਡੀ ਸਲੋਅ ਹੋ ਕੇ ਜਾਊਗੀ। ਜਦੋਂ ਗੱਡੀ ਸਲੋਅ ਹੋ ਕੇ ਜਾਏਗੀ, ਗੱਡੀ ਨੂੰ ਜਦੋਂ ਸਲੋਅ ਹੁੰਦੀ ਹੈ, ਉਹਦੇ 'ਤੇ ਜਿਹੜੇ ਹਮਲਾਵਰ ਨੇ ਉਹ ਹਮਲਾ ਕਰ ਦਿੰਦੇ ਨੇ, ਠੀਕ ਹੈ। ਤਾਂ ਇਹ ਕੋਈ ਗੱਲ ਛੋਟੀ ਨਹੀਂ, ਬਹੁਤ ਵੱਡੀ ਹੈ ਗੱਲਬਾਤ ਹੈ। ਇਹ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਬਹੁਤ ਅੱਛਾ ਉਪਰਾਲਾ ਹੈ ਕਿਸਾਨ ਯੂਨੀਅਨ ਵੱਲੋਂ, ਐਪਰੀਸ਼ੀਏਟ ਕਰਨ ਵਾਲਾ ਇਹਨਾਂ ਨੂੰ, ਉਹਨਾਂ ਦਾ ਸਾਥ ਦੇਣ ਦੀ ਜ਼ਰੂਰਤ ਹੈ, ਠੀਕ ਹੈ। ਤੁਸੀਂ ਦੇਖ ਸਕਦੇ ਹੋ, ਠੀਕ ਹੈ, ਕਿਸਾਨ ਯੂਨੀਅਨ ਐਵੇਂ ਨਹੀਂ ਲਾਉਂਦੀ ਧਰਨੇ, ਉਹਨੂੰ ਮਜਬੂਰ ਕੀਤਾ ਜਾ ਰਿਹਾ ਹੈ, ਹੈ ਨਾ। ਤੁਸੀਂ ਦੇਖ ਰਹੇ ਹੋ ਇਹ ਇਸ ਜਗ੍ਹਾ 'ਤੇ ਉੱਥੋਂ ਗੱਡੀ ਆਏਗੀ, ਸਾਹਮਣੇ ਫਰੰਟ ਤੋਂ ਗੱਡੀ ਆਊਗੀ, ਜਦੋਂ ਫਰੰਟ ਤੋਂ ਗੱਡੀ ਆਏਗੀ ਜਾ ਕੇ ਟਕਰਾਉਂਦੀ ਹੈ, ਸਿੱਧਾ ਜਾ ਕੇ ਇੱਥੇ ਟਕਰਾਉਂਦੀ ਹੈ, ਠੀਕ ਹੈ ਜੀ। ਤਾਂ ਕਿਸਾਨ ਯੂਨੀਅਨ ਵੱਲੋਂ ਬਹੁਤ ਅੱਛਾ ਕੰਮ ਕੀਤਾ ਗਿਆ, ਤੁਸੀਂ ਦੇਖ ਰਹੇ ਹੋ, ਹੈ ਨਾ। ਤੇ ਇਸ ਚੀਜ਼ ਨੂੰ ਲੈ ਕੇ ਆਪਾਂ ਬਾਈਟ ਵੀ ਲੈਂਦੇ ਹੈਗੇ ਆ। ਦੇਖੋ ਪੁਲਿਸ ਪ੍ਰਸ਼ਾਸਨ, ਦੇਖੋ ਕਿੰਨਾ ਹੀ ਇਕੱਠ ਹੈਗਾ। ਤੁਹਾਨੂੰ ਉਸ ਇਕੱਠ ਦੇ ਉੱਪਰ ਲੈ ਕੇ ਜਾਂਦੇ ਹੈਗੇ ਆ, ਤੁਹਾਨੂੰ ਦਿਖਾਉਂਦੇ ਹੈਗੇ ਆ। ਠੀਕ ਹੈ ਜੀ। ਤੇ ਕਿਤੇ ਨਾ ਕਿਤੇ ਸਥਿਤੀ ਬੜੀ ਖਤਰਨਾਕ ਹੈ। ਹਰ ਗੱਲ ਇੱਥੇ ਧਰਨੇ ਤੋਂ ਬਿਨਾਂ ਨਹੀਂ ਮਨਾਈ ਜਾ ਸਕਦੀ। ਤੁਸੀਂ ਦੇਖ ਰਹੇ ਹੋ, ਠੀਕ ਹੈ। ਆ ਇੱਕ ਛੋਟਾ ਬੱਚੇ ਨੂੰ ਲੈ ਕੇ ਜਾ ਰਹੇ ਨੇ, ਦੇਖੋ ਬੱਚੇ ਨੂੰ ਲੈ ਕੇ ਧਰਨੇ ਦੇ ਵਿੱਚ ਬੈਠੇ ਨੇ। ਜਿਹੜੇ ਬੰਦੇ ਕਹਿੰਦੇ ਨੇ ਵੀ ਸੌਖਾ ਹੈ ਧਰਨੇ ਤੇ ਬੈਠਣਾ, ਇੱਕ ਆ ਛੋਟਾ ਜਿਹਾ ਬੱਚਾ ਦੇਖੋ, ਹਨਾ, ਬਿਲਕੁਲ ਛੋਟਾ ਜਿਹਾ ਪਿਆਰਾ ਜਿਹਾ ਬੱਚਾ ਹੈ, ਇਹ ਵੀ ਧਰਨੇ ਤੇ ਆਇਆ ਹੈ। ਤਾਂ ਜਿਹੜੇ ਬੰਦੇ ਰਜਾਈਆਂ 'ਚ ਬੈਠੇ ਹੈਗੇ ਨੇਗੇ ਤੇ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਬਾਕੀ ਆਪਾਂ ਅਗਲੀ ਵੀਡੀਓ ਨੂੰ ਅਟੈਚ ਕਰਦੇ ਹਾਂ, ਅਗਲੀ ਵੀਡੀਓ ਪਾਉਂਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦੇ ਹਾਲਾਤ। ਸਤਿ ਸ਼੍ਰੀ ਅਕਾਲ।